ਅੱਛਾ, ਔਰਤਾਂ 'ਚ ਕੈਂਸਰ ਕਿਉਂ ਜ਼ਿਆਦਾ ਹੈ? ਕਿਉਂਕਿ ਅਸੀਂ ਦੇਖਦੇ ਹਾਂ ਅਕਸਰ
ਮੇਰੀ ਹਾਂ, ਓਕੇ, ਬਿਲਕੁਲ ਠੀਕ ਹੈ, ਵੈਰੀ ਗੁੱਡ ਕੁਐਸਚਨ।
ਮਤਲਬ ਫੀਮੇਲਸ ਨੂੰ ਜ਼ਿਆਦਾ ਕੈਂਸਰ ਨਾਲ ਅਫੈਕਟ ਹੋ ਰਹੀ ਹੈ।
Because ਬਿਲਕੁਲ female is suffering more and female, ਇੱਕ ਤਾਂ ਕੈਂਸਰ ਡਿਜ਼ੀਜ਼ ਹੋ ਗਈ ਤੇ ਦੂਸਰਾ ਕੈਂਸਰ, ਉਹ ਵੀ ਮੈਂ ਨਾਲ ਡਿਸਕਸ ਕਰਦਾ, ਕਿਉਂਕਿ ਨੌਂ ਮੰਥ ਮੇਰੀ ਮਾਂ ਨੇ ਮੈਨੂੰ ਪੇਟ 'ਚ ਰੱਖਿਆ ਤੇ ਬ੍ਰੈਸਟ ਕੈਂਸਰ ਤੇ ਬੱਚੇਦਾਨੀ ਸਰਵਾਈਕਲ ਕੈਂਸਰ ਔਰਤ ਨੂੰ ਚਿੰਬੜਨਾ, ਨਾ ਕਿ ਮੇਰੇ ਡੈਡ ਨੂੰ। ਔਰਤ ਨੂੰ ਬਾਬੇ ਨਾਨਕ ਨੇ ਲਿਖਿਆ ਜਨਨੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਬਾਬਾ ਨਾਨਕ ਜੀ ਪੰਜ ਸੌ ਸਾਲ ਪਹਿਲਾਂ ਲਿਖ ਗਏ। ਇਹ ਫੀਮੇਲ ਦੀ ਮੌਤ ਸਾਰੇ ਵਰਲਡ ਜ਼ਿਆਦਾ ਹੋ ਰਹੀ ਹੈ। ਇਹ ਦੋਨੇ ਕੈਂਸਰਾਂ ਨਾਲ, ਚਾਰ ਔਰਤਾਂ ਨੂੰ ਇਕੱਠੀਆਂ ਕਰ ਲਓ, ਦੋ ਨੂੰ ਕੈਂਸਰ ਹੋਣਾ ਲਾਈਫ ਦੀ ਕਿਸੇ ਸਟੇਜ ਤੇ ਜਾ ਕੇ। ਹਾਂ, cancer is curable if you detect earlier. Cancer ਦਾ ਇਲਾਜ ਹੈ ਜੇ ਪਹਿਲੀ ਸਟੇਜ ਤੇ ਫੜ ਲਈਏ। ਹੁਣ ਪਹਿਲੀ ਸਟੇਜ ਤੇ ਕਿਵੇਂ ਫੜ ਲਾਂਗੇ? ਸਿਸਟਮ ਤਾਂ ਤੁਹਾਡੇ ਕੋਲ ਹੈ ਨਹੀਂਗਾ। ਉਹਨੂੰ ਫੜਨ ਦੇ ਲਈ ਇੱਕ ਨਵੀਂ ਯੂਨਾਈਟਿਡ ਨੇਸ਼ਨ ਨੇ ਕੱਢੀ ਆ, ਉਹ ਆਪਾਂ ਡਿਸਕਸ ਕਰਦੇ ਆ। ਆ ਵੀਰ ਸੁਣ ਵੀ ਰਹੇ ਆ ਸਾਰੇ ਤੁਹਾਡੇ, ਤੇ ਮੇਰਾ ਮੈਸੇਜ ਘਰ ਘਰ ਪਹੁੰਚਾ ਦਿਓ। ਪਹਿਲਾਂ ਰਸੋਈ ਠੀਕ ਕਰਨੀ ਆ, ਮਾਰਬਲ ਨਾ ਲਾਉਣ ਲੱਗ ਜਾਓ ਪੱਟ ਕੇ। ਨਹੀਂ, ਮੈਂ ਜਦੋਂ ਤਰਤਾਲੀ ਸਾਲ ਪਹਿਲਾਂ ਇੰਗਲੈਂਡ ਗਿਆ ਸੀ, ਮੇਰੀ ਮਾਂ, ਦੇਖੋ ਮੈਂ ਕਿਸਾਨ ਦਾ ਬੇਟਾ, ਆਪਦੀ ਆਈਡੀ ਓਪਨਲੀ ਦੱਸ ਰਿਹਾ, ਲੁਕੋ ਨਹੀਂ ਰਿਹਾ, ਕੋਈ ਸ਼ਰਮਾ ਨਹੀਂ ਰਿਹਾ। ਉਹ ਗੋਹੇ ਦਾ ਪੋਚਾ ਲਾਉਂਦੀ ਸੀ ਚੁੱਲ੍ਹੇ 'ਚ ਮੇਰੀ ਮਾਂ, ਮੱਝ ਗਾਂ ਦਾ ਗੋਬਰ ਦਾ। ਪਰ ਸਾਡਾ ਖਾਣ ਪਾਣ ਸਾਰਾ ਸਾਫ਼ ਸੀ ਉਸ ਵੇਲੇ। ਮੇਰੇ ਪਿੰਡ 'ਚ ਕਿਸੇ ਨੂੰ ਕੈਂਸਰ ਨਹੀਂ ਸੀ ਉਸ ਵੇਲੇ, ਇੱਕ ਬੰਦੇ ਨੂੰ ਵੀ, ਕਿਸੇ ਨੂੰ ਡਾਇਬਟੀਜ਼ ਨਹੀਂ ਸੀ। ਖਾਣ ਪਾਣ ਸਾਫ਼ ਸੀ, ਰਸੋਈ ਕੱਚੀ ਸੀ, ਚੁੱਲ੍ਹਾ ਕੱਚਾ ਸੀ। ਹੁਣ ਇਟਾਲੀਅਨ ਮਾਰਬਲ ਲਾ ਲਈ, ਯੂਨਿਟ ਲਾ ਲਿਆ। ਲੇਡੀਜ਼ ਤਾਂ ਕਹਿੰਦੀ ਪਹਿਲਾਂ ਕਿਸੇ ਦੇ ਘਰ ਜਾਓ, ਹਮਾਰੀ ਕਿਚਨ ਦੇਖੋ, ਹਿੰਦੀ ਬੋਲਦੀਆਂ ਟਿਪ ਟਿਪ, ਹਮਾਰੀ ਕਿਚਨ ਦੇਖੋ। ਮੈਂ ਤੇਰੀ ਕਿਚਨ ਥੋੜਾ ਦੇਖਣੀ ਹੈ, ਮੈਂ ਪੁੱਛਣਾ ਸਾਫ਼ ਪਾਣੀ ਕਿੱਥੋਂ ਆਇਆ? ਪਹਿਲਾਂ ਤਾਂ ਕੁਐਸਚਨ ਇਹ ਹੈ ਮੇਰਾ, ਕਿਚਨ ਦੇ ਵਿੱਚ ਪਾਣੀ ਸਾਫ਼ ਹੈ? ਇੱਕ ਮੈਨੂੰ ਸਾਫ਼ ਪਾਣੀ ਪਿਲਾਤਾ, ਫਿਰ ਤੁਸੀਂ ਚਾਹ ਤੇ ਕਾਫੀ ਪਿਲਾਈ ਹੈ। ਫਿਰ ਮੈਂ ਪੁੱਛਣਾ ਦੁੱਧ ਕਿੱਥੋਂ ਆਇਆ ਬਈ? ਮਿਲਕ ਉਹ ਗੰਦੇ ਨਾਲੇ ਦਾ ਪੀ ਰਹੇ ਆ, ਮੈਨੂੰ ਤਾਂ ਸਾਫ਼ ਬੋਤਲ ਪਾਣੀ ਪਿਲਾਤਾ। ਮੱਝ ਗਾਂ ਪਾਣੀ ਕਿੱਥੋਂ ਪੀ ਰਹੀ ਹੈ? ਉਹ ਗੰਦੇ ਨਾਲੇ ਦਾ। ਉਹਨੇ ਪੰਦਰਾਂ ਕਿਲੋ ਸਵੇਰ ਪਾਣੀ ਪੀਣਾ, ਪੰਦਰਾਂ ਦੁਪਹਿਰੇ ਤੇ ਪੰਦਰਾਂ ਸ਼ਾਮ ਨੂੰ, ਪੰਤਾਲੀ ਕਿਲੋ ਮੱਝ ਗਾਂ ਪਾਣੀ ਪੀਂਦੀ ਹੈ ਐਵਰੇਜ ਵਾਟਰ। ਤੇ ਫਿਰ ਉਹਨੇ ਪੰਜ ਕਿਲੋ ਦੁੱਧ ਦੇਣਾ ਸਾਨੂੰ। ਜੇ ਉਹਨੇ ਗੰਦਾ ਪਾਣੀ ਪੀ ਲਿਆ ਤੇ ਉਹ ਗੰਦਾ ਦੁੱਧ ਦੇਗੀ ਨਾ, ਫਿਰ ਦਹੀਂ, ਲੱਸੀ, ਪਨੀਰ ਸਾਰਾ ਖਰਾਬ। ਠੀਕ ਹੈ, ਹਾਂ, ਜੋ ਦੁੱਧ ਖਰਾਬ ਆ ਗਿਆ ਤੇ ਪਨੀਰ, ਦਹੀਂ, ਲੱਸੀ ਸਾਰਾ ਖਰਾਬ ਹੋ ਗਿਆ।
ਅਨੀਆਂ ਤਾਂ ਮੱਝਾਂ ਗਾਵਾਂ ਨਹੀਂ ਜਿੰਨਾ ਦੁੱਧ ਮਿਲ ਰਿਹਾ।
ਮਤਲਬ ਮੱਝਾਂ ਨੂੰ ਵੀ ਆਰਓ ਵਾਟਰ ਦੇਣਾ ਪਏਗਾ।
ਨਹੀਂ, ਮੈਂ ਆਰਓ ਨਹੀਂ ਕਹਿੰਦਾ, ਕਮ ਸੇ ਕਮ ਸਾਫ਼ ਤਾਂ ਪਿਆਓ ਯਾਰ, ਗੰਦੇ ਨਾਲੇ ਦਾ ਤਾਂ ਨਾ ਪਿਆਓ ਨਾ। ਠੀਕ ਹੈ, ਪਾਣੀ ਸਾਫ਼ ਹੋ ਗਿਆ, ਦੁੱਧ, ਦਹੀਂ, ਲੱਸੀ ਸਾਫ਼ ਹੋ ਗਿਆ। ਫਿਰ ਆ ਗਈਆਂ ਸਬਜ਼ੀਆਂ, ਉਹ ਤੇ ਫਰਟੀਲਾਈਜ਼ਰ, ਪੈਸਟੀਸਾਈਡ ਤੇ ਬੈਂਗਣਾਂ ਦੇ ਟੀਕੇ ਲੱਗ ਰਹੇ ਆ ਨਾ, ਕੱਦੂਆਂ ਦੇ। ਇਹ ਤਾਂ ਸਰਕਾਰ ਨੇ ਰੋਕਣਾ, ਸਰਕਾਰ ਦਾ ਕੰਮ ਹੈ। ਠੀਕ ਹੈ, ਇੱਕ ਤਾਂ ਹੁੰਦਾ ਕਿਸੇ ਤੇ ਗੋਲੀ ਮਾਰ ਦੇਣੀ, ਇੱਕ ਪੰਜ ਸੱਤ ਸੌ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਨੀ ਜਿਹੜਾ ਬੰਦਾ ਮਿਲਾਵਟ ਕਰਕੇ ਕਰ ਰਿਹਾ, ਉਦੋਂ ਹੀ ਵੱਡਾ ਮਰਡਰ। ਸਾਡੇ ਇੰਗਲੈਂਡ ਦੇ ਵਿੱਚ ਮਰਡਰ ਤਾਂ ਛੱਡੋ, ਉਹਨੂੰ ਜ਼ਿੰਦਗੀ ਭਰ ਜੇਲ੍ਹ 'ਚ ਹੀ ਰਹਿਣਾ ਪੈਂਦਾ ਜੇ ਉਹ ਫੜ ਲਿਆ ਕੋਈ।
ਆ ਸਬਜ਼ੀ ਦੇ ਟੀਕੇ ਲਾਉਂਦਾ ਜਾਂ ਫਰਟੀਲਾਈਜ਼ਰ, ਪੈਸਟੀਸਾਈਡ, ਸਪਰੇਆਂ ਜਿਹੜੇ ਕਿਸ ਹਾਂ ਬਿਲਕੁਲ, ਇੱਥੇ ਮੈਂ ਕਿਸਾਨ ਵੀਰਾਂ ਨੂੰ ਲੈ ਆਉਣਾ, ਆਪਦੇ ਖਾਣ ਜੋਗੀ ਸਬਜ਼ੀ ਬੀਜੋ ਵੀਰੋ।
ਇੱਥੇ ਕੁਝ ਵੀ ਵਿਦਆਊਟ ਅਡਲਟਰੇਸ਼ਨ ਮਿਲੇਗਾ ਨਹੀਂ ਤੁਹਾਨੂੰ।
ਮੈਂ ਤੁਹਾਨੂੰ ਸਟੈਪ ਬਾਈ ਸਟੈਪ ਦੱਸੂ ਵੀ ਕੈਂਸਰ ਤੋਂ ਬਚਣਾ ਕਿਵੇਂ ਆ। ਜਿਵੇਂ ਹੁਣ ਮੂਲੀ, ਗਾਜਰ, ਧਨੀਆ, ਮੇਥੇ, ਸਿਰਫ ਰੂੜੀ ਦਾ ਰੇਹ ਪਾਓ ਉਹਦੇ ਤੇ, ਕੋਈ ਫਰਟੀਲਾਈਜ਼ਰ, ਪੈਸਟੀਸਾਈਡ ਨਹੀਂ ਪਾਉਣੀ। ਤੁਹਾਡੇ ਘਰ ਦੀ ਸਬਜ਼ੀ ਸਾਰੀ ਸਾਫ਼ ਹੋ ਗਈ। ਤੇ ਰੋਟੀ ਦਾ ਆਟਾ ਤਾਂ ਸਾਡਾ ਘਰ ਦਾ ਹੀ ਹੁੰਦਾ ਕਿਸਾਨਾਂ ਵੀਰਾਂ ਦਾ, ਉਹਦੇ ਤੇ ਵੀ ਖਾਣ ਜੋਗੀ ਦੇ ਉੱਤੇ ਕੋਈ ਸਪਰੇਆਂ ਨਹੀਂ ਕਰਨੀਆਂ ਹੈਗੀਆਂ। ਰਸੋਈ ਠੀਕ ਹੋ ਗਈ ਤਾਂ ਯੂਐਨਓ ਕਹਿੰਦੀ ਕੈਂਸਰ ਨਹੀਂ ਘਰੇ ਆਏਗਾ। ਫਿਰ ਆ ਯੂਪੀ ਦਾ ਕੇਲਿਆਂ ਵਾਲਾ ਆਇਆ, ਇਹਨੇ ਤੁਸੀਂ ਦੇਖਿਆ ਫਾਰਚੂਨਰਾਂ 'ਚ ਗੇੜੇ ਦਿੰਦੇ ਆ ਲੀਡਰ ਹਨਾ, ਝੱਗੇ ਪਜਾਮੇ 'ਚ ਪਾ ਕੇ ਚਿੱਟੇ ਚਿੱਟੇ। ਉਹ ਕਹਿੰਦਾ ਯਾਰ ਇਹ ਗੇੜੇ ਕੱਢ ਰਹੇ ਆ, ਮੈਂ ਵੀ ਕੁਝ ਕਰਾਂ। ਉਹ ਵੀ ਪੜ੍ਹ ਗਿਆ ਵੀ ਇਹ ਕਰਪਟ ਸਟੇਟ ਹੋ ਗਈ ਆ। ਉਹ ਕੇਲੇ ਹੱਥ ਨੇ ਹਰੇ ਹੁੰਦੇ ਆ, ਸੁਬਾਹ ਨੂੰ ਯੈਲੋ ਕਰ ਦਿੰਦਾ, ਕਰਦਾ ਕੈਮੀਕਲ ਲਾ ਕੇ ਪਕਾ ਦਿੰਦਾ ਨਾ, ਮੈਂ ਫਰੂਟ ਵੀ ਖਰਾਬ ਹੋ ਗਿਆ। ਫਿਰ ਰਸੋਈ 'ਚ ਸਾਫ਼ ਕੀ ਰਹਿ ਗਿਆ ਬੀਬੀ ਜੀ? ਬੋਲੋ ਹੁਣ ਤੁਸੀਂ। ਗੱਲਾਂ ਤੁਹਾਡੀਆਂ ਸਿਓ ਵਰਗੀਆਂ ਲਾਲ ਹੋਣੀਆਂ ਚਾਹੀਦੀਆਂ, ਨੈਚੁਰਲੀ, ਕੁਦਰਤੀ। ਇਹ ਬਹੁਤ ਸਟੂਡੀਓ 'ਚ ਮੈਨੂੰ ਵੀ ਲੱਗੇ ਸੀ ਟੌਰ ਜੇ ਕੱਢਣ, ਜਿਵੇਂ ਵਿਆਹ ਤੋਂ ਪਹਿਲਾਂ ਲਿਜਾਂਦੇ ਆ ਕੁੜੀ ਨੂੰ। ਨੋ, ਤੁਹਾਡਾ ਮੇਰੀ ਵਾਈਫ ਕੋਲੇ ਲਾ ਓਪਨਲੀ ਕਹਿ ਰਿਹਾ, ਸ਼ਾਇਦ ਸੁਣਦੀ ਹੋਵੇ ਇੰਗਲੈਂਡ 'ਚ ਘਰੋਂ ਕੱਢੂ, ਉਹਦੇ ਕੋਲੇ ਨਾ ਤਾਂ ਲਿਪਸਟਿਕ ਹੈ, ਇੱਕ ਕਰੀਮ ਲਾਉਂਦੀ ਆ ਕਿਉਂ ਠੰਡ ਬਹੁਤ ਪੈਂਦੀ ਹੈ, ਰਾਈਟ? ਮਤਲਬ ਤੁਹਾਡੀ ਡਾਈਟ ਇੰਨੀ ਸੋਹਣੀ ਹੋਣੀ ਚਾਹੀਦੀ ਹੈ, ਖਾਣਾ ਪਾਣਾ, ਤੇ ਤੁਹਾਡੇ ਸਰੀਰ ਦੇ ਵਿੱਚ ਚਮਕ ਹੋਣੀ ਚਾਹੀਦੀ।